ਔਰ ਉਹਦੀ ਵਾਲੀਅਮ ਐਸੀ ਹੋਣੀ ਆ ਕਿ ਕੰਨਾਂ ਦੇ ਪਰਦੇ ਫਟ ਜਾਣੇ ਆਪਣੇ ਔਰ ਆਪਾਂ ਆਪਾਂ ਨੂੰ ਬ੍ਰੇਨ ਹੈਮਰੇਜ, ਸਾਰਾ ਕੁਝ ਭੁੱਲ ਜਾਵਾਂਗੇ ਅਸੀਂ ਕਿੱਥੇ ਆਏ ਆ, ਕਿਉਂ ਆਏ ਆ, ਕੀ ਕਰਨਾ ਆ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਅੱਜ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਹੈ ਅਤੇ ਸ਼ੰਭੂ ਬਾਰਡਰ ਨੂੰ ਤੋੜਨਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਪ੍ਰਸ਼ਾਸਨ ਵੱਲੋਂ ਕੁਝ ਇਸ ਤਰ੍ਹਾਂ ਦਾ ਹਥਿਆਰ ਲਗਾ ਦਿੱਤਾ ਗਿਆ ਜਿਸ ਦਾ ਕਿਸਾਨਾਂ ਨੂੰ ਪਤਾ ਵੀ ਨਹੀਂ ਲੱਗਣਾ। ਦਰਅਸਲ ਇਹ ਸਮੁੰਦਰੀ ਜਹਾਜ਼ਾਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਇਸ ਹਥਿਆਰ ਦੇ ਵਿੱਚੋਂ ਇੱਕ ਅਜਿਹਾ ਸਾਊਂਡ ਨਿਕਲਦਾ ਹੈ ਜਿਸ ਦੇ ਨਾਲ ਕੰਨਾਂ ਦੇ ਪਰਦੇ ਤੱਕ ਪਾੜ ਸਕਦੇ ਨੇ ਅਤੇ ਇਸ ਦੀਆਂ ਵੇਵਜ਼ ਦਿਮਾਗੀ ਸ਼ਕਤੀ ਨੂੰ ਕਮਜ਼ੋਰ ਕਰ ਦਿੰਦੀਆਂ ਨੇ ਅਤੇ ਇਨਸਾਨ ਕੁਝ ਵੀ ਸੋਚਣ ਸਮਝਣ ਦੇ ਹਾਲਾਤ ਵਿੱਚ ਨਹੀਂ ਰਹਿੰਦਾ। ਜੇਕਰ ਆਪਾਂ ਗੱਲ ਕਰੀਏ ਇਸ ਤੋਂ ਬਚਣ ਦੀ, ਤਾਂ ਇਸ ਦਾ ਇੱਕੋ ਇੱਕ ਇਲਾਜ ਹੈ ਕਿ ਜਾਂ ਤਾਂ ਕੰਨਾਂ ਤੇ ਹੈੱਡਫੋਨ ਪਾ ਕੇ ਜਾਇਆ ਜਾਵੇ ਜਾਂ ਕੰਨਾਂ ਦੇ ਵਿੱਚ ਰੂੰ ਭਰ ਲਈ ਜਾਵੇ, ਤਾਂ ਜੋ ਇਸ ਯੰਤਰ ਦੀ ਆਵਾਜ਼ ਤੁਹਾਡੇ ਕੰਨਾਂ ਨੂੰ ਨੁਕਸਾਨ ਨਾ ਪਹੁੰਚਾ ਸਕੇ, ਕਿਉਂਕਿ ਕੰਨਾਂ ਤੇ ਦਿਮਾਗ ਦੇ ਲਈ ਬਹੁਤ ਹੀ ਨੁਕਸਾਨਦਾਇਕ ਹੋ ਸਕਦਾ ਹੈ। ਜਦ ਇਸ ਦੀ ਤੇਜ਼ ਆਵਾਜ਼ ਕੰਨਾਂ ਵਿੱਚ ਪੈਂਦੀ ਹੈ ਤਾਂ ਬੰਦਾ ਆਟੋਮੈਟਿਕਲੀ ਆਪਣੀ ਹੋਸ਼ ਖੋ ਬੈਠਦਾ ਹੈ। ਬਾਕੀ ਤੁਹਾਨੂੰ ਇਸ ਦਾ ਹੋਰ ਕੀ ਹੱਲ ਲੱਗਦਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।